ਦੇਖੋ, ਸਾਬਕਾ ਮੁੱਖ ਮੰਤਰੀ ਸਾਹਿਬ ਮਾਫੀਆਂ ਮੰਗਣ ਦੇ ਮਾਹਰ ਨੇ। ਪਹਿਲਾਂ ਵੀ ਉਹਨਾਂ ਨੇ ਕਈ ਵਾਰ ਔਰਤਾਂ ਦੇ ਪ੍ਰਤੀ ਮਾੜੀ ਜਿਹੜੀ ਸ਼ਬਦਾਵਲੀ ਸੀ, ਉਹਦੀ ਵਰਤੋਂ ਕੀਤੀ ਆ। ਕਈ ਵਾਰ ਉਹਨਾਂ ਨੇ ਇਸ ਤਰ੍ਹਾਂ ਦੇ ਇਸ਼ਾਰੇ ਕੀਤੇ ਨੇ ਜਿਹੜੇ ਮੈਂ ਸਮਝਦਾ ਸਮਾਜ ਦੇ ਅੰਦਰ ਸੱਭਿਆਚਾਰ ਦਾ ਚਿੰਨ੍ਹ ਨਹੀਂ ਮੰਨੇ ਜਾਂਦੇ, ਜਿਹੜੇ ਸਾਡੇ ਸੱਭਿਆਚਾਰ ਦੇ ਉਲਟ ਨੇਗੇ, ਜਿਹੜੇ ਬਹੁਤ ਹੀ ਮਾੜੇ ਮੰਦਭਾਵਨਾ ਨਾਲ ਕੀਤੇ ਗਏ ਨੇਗੇ। ਸੋ ਇਹ ਬਹੁਤ ਮਾੜੀ ਗੱਲ ਆ, ਸੋ ਉਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿਹੜੀਆਂ ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ, ਸਾਰੇ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਲੋਕਤੰਤਰ ਦੇ ਤਿਉਹਾਰ ਦੇ ਉੱਤੇ, ਜਿਹੜਾ ਕਿ ਇਸ ਗੱਲ ਕਰਕੇ ਅੱਧ ਅੱਧ ਵਿਚਾਲੇ ਆਇਆਗਾ ਕਿ ਪਾਰਲੀਮੈਂਟ ਦੇ ਅੰਦਰ ਚਾਰ ਜਿਹੜੇ ਐਮਐਲਏ ਸੀ, ਉਹ ਮੈਂਬਰ ਪਾਰਲੀਮੈਂਟ ਚੁਣੇ ਗਏ, ਤੁਸੀਂ ਸਾਰੇ ਇਸ ਲੋਕਤੰਤਰ ਦੇ ਤਿਉਹਾਰ ਦੇ ਅੰਦਰ ਆਪਣਾ ਆਪਣਾ ਹਿੱਸਾ ਪਾਓ। ਸਾਰੇ ਜਾਣੇ ਕੱਲ੍ਹ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਵੋਟ ਜਿਹੜੀ ਆ, ਉਹ ਜ਼ਰੂਰ ਪਾਉਣ ਜਾਓ। ਨਹੀਂ, ਹਜੇ ਤਾਂ ਹਜੇ ਤਾਂ ਹਜੇ ਤਾਂ ਮੈਨੂੰ ਲੱਗਦਾ ਵਿਦਨ ਵੀਕ ਵੀ ਨਹੀਂ ਹੋਇਆ, ਹਫਤਾ ਵੀ ਨਹੀਂ ਹੋਇਆ ਹਜੇ, ਪ੍ਰੀਮੈਚੁਰ।
ਜੀ ਕੱਲ ਨੂੰ ਜਿਹੜਾ ਮਾਮਲਾ ਸਾਹਮਣੇ ਸਰ, ਆਪਾਂ ਗੱਲ ਕਰ ਲਈ ਪਿੰਡਾਂ, ਕਿਵੇਂ ਦੇਖਦੇ ਹੋ ਕਿ ਹੋਊ ਹਲੇ?
ਦੇਖੋ, ਕਿਤੇ ਨਾ ਕਿਤੇ ਕੋਈ ਮੋਇਸਚਰ ਦੀ ਪ੍ਰੋਬਲਮ ਆ ਗਈ, ਤਾਂ ਉਹ ਅਸੀਂ ਮੋਇਸਚਰ ਨੂੰ ਠੀਕ ਕਰਾਉਣ ਲਈ ਮੈਂ ਅਸੀਂ ਜਿਹੜਾ ਹੈਗਾ ਕੇਂਦਰ ਸਰਕਾਰ ਨਾਲ ਗੱਲ ਕਰਾਂਗੇ। ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਲੱਗਿਆ ਹੋਇਆ। ਅੱਜ ਵੀ ਮੈਂ ਵੀ ਸਾਰੇ ਪੰਚ ਸਰਪੰਚ ਸਾਹਿਬਾਨ ਨੂੰ ਇਹੀ ਸੁਨੇਹਾ ਦਿੱਤਾ ਗਿਆ ਕਿ ਆਪਾਂ ਸਾਰੇ ਜਣੇ ਵਾਤਾਵਰਨ ਨੂੰ ਬਚਾ ਕੇ ਰੱਖੀਏ, ਠੀਕ ਰੱਖੀਏ। ਦੇਖੋ, ਸਾਬਕਾ ਮੁੱਖ ਮੰਤਰੀ ਸਾਹਿਬ ਮਾਫੀਆਂ ਮੰਗਣ ਦੇ ਮਾਹਰ ਨੇ। ਪਹਿਲਾਂ ਵੀ ਉਹਨਾਂ ਨੇ ਕਈ ਵਾਰ ਔਰਤਾਂ ਦੇ ਪ੍ਰਤੀ ਮਾੜੀ ਜਿਹੜੀ ਸ਼ਬਦਾਵਲੀ ਸੀ, ਉਹਦੀ ਵਰਤੋਂ ਕੀਤੀ ਆ। ਕਈ ਵਾਰ ਉਹਨਾਂ ਨੇ ਇਸ ਤਰ੍ਹਾਂ ਦੇ ਇਸ਼ਾਰੇ ਕੀਤੇ ਨੇ ਜਿਹੜੇ ਮੈਂ ਸਮਝਦਾ ਸਮਾਜ ਦੇ ਅੰਦਰ ਸੱਭਿਆਚਾਰ ਦਾ ਚਿੰਨ੍ਹ ਨਹੀਂ ਮੰਨੇ ਜਾਂਦੇ, ਜਿਹੜੇ ਸਾਡੇ ਸੱਭਿਆਚਾਰ ਦੇ ਉਲਟ ਨੇਗੇ, ਜਿਹੜੇ ਬਹੁਤ ਹੀ ਮਾੜੇ ਮੰਦਭਾਵਨਾ ਨਾਲ ਕੀਤੇ ਗਏ ਨੇਗੇ। ਸੋ ਇਹ ਬਹੁਤ ਮਾੜੀ ਗੱਲ ਆ, ਸੋ ਉਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿਹੜੀਆਂ ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ, ਸਾਰੇ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਲੋਕਤੰਤਰ ਦੇ ਤਿਉਹਾਰ ਦੇ ਉੱਤੇ, ਜਿਹੜਾ ਕਿ ਇਸ ਗੱਲ ਕਰਕੇ ਅੱਧ ਅੱਧ ਵਿਚਾਲੇ ਆਇਆਗਾ ਕਿ ਪਾਰਲੀਮੈਂਟ ਦੇ ਅੰਦਰ ਚਾਰ ਜਿਹੜੇ ਐਮਐਲਏ ਸੀ, ਉਹ ਮੈਂਬਰ ਪਾਰਲੀਮੈਂਟ ਚੁਣੇ ਗਏ, ਤੁਸੀਂ ਸਾਰੇ ਇਸ ਲੋਕਤੰਤਰ ਦੇ ਤਿਉਹਾਰ ਦੇ ਅੰਦਰ ਆਪਣਾ ਆਪਣਾ ਹਿੱਸਾ ਪਾਓ। ਸਾਰੇ ਜਾਣੇ ਕੱਲ੍ਹ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਵੋਟ ਜਿਹੜੀ ਆ, ਉਹ ਜ਼ਰੂਰ ਪਾਉਣ ਜਾਓ। ਨਹੀਂ, ਹਜੇ ਤਾਂ ਹਜੇ ਤਾਂ ਹਜੇ ਤਾਂ ਮੈਨੂੰ ਲੱਗਦਾ ਵਿਦਨ ਵੀਕ ਵੀ ਨਹੀਂ ਹੋਇਆ, ਹਫਤਾ ਵੀ ਨਹੀਂ ਹੋਇਆ ਹਜੇ, ਪ੍ਰੀਮੈਚੁਰ।
ਜੀ ਕੱਲ ਨੂੰ ਜਿਹੜਾ ਮਾਮਲਾ ਸਾਹਮਣੇ ਸਰ, ਆਪਾਂ ਗੱਲ ਕਰ ਲਈ ਪਿੰਡਾਂ, ਕਿਵੇਂ ਦੇਖਦੇ ਹੋ ਕਿ ਹੋਊ ਹਲੇ?
ਦੇਖੋ, ਕਿਤੇ ਨਾ ਕਿਤੇ ਕੋਈ ਮੋਇਸਚਰ ਦੀ ਪ੍ਰੋਬਲਮ ਆ ਗਈ, ਤਾਂ ਉਹ ਅਸੀਂ ਮੋਇਸਚਰ ਨੂੰ ਠੀਕ ਕਰਾਉਣ ਲਈ ਮੈਂ ਅਸੀਂ ਜਿਹੜਾ ਹੈਗਾ ਕੇਂਦਰ ਸਰਕਾਰ ਨਾਲ ਗੱਲ ਕਰਾਂਗੇ। ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਲੱਗਿਆ ਹੋਇਆ। ਅੱਜ ਵੀ ਮੈਂ ਵੀ ਸਾਰੇ ਪੰਚ ਸਰਪੰਚ ਸਾਹਿਬਾਨ ਨੂੰ ਇਹੀ ਸੁਨੇਹਾ ਦਿੱਤਾ ਗਿਆ ਕਿ ਆਪਾਂ ਸਾਰੇ ਜਣੇ ਵਾਤਾਵਰਨ ਨੂੰ ਬਚਾ ਕੇ ਰੱਖੀਏ, ਠੀਕ ਰੱਖੀਏ। ਦੇਖੋ, ਸਾਬਕਾ ਮੁੱਖ ਮੰਤਰੀ ਸਾਹਿਬ ਮਾਫੀਆਂ ਮੰਗਣ ਦੇ ਮਾਹਰ ਨੇ। ਪਹਿਲਾਂ ਵੀ ਉਹਨਾਂ ਨੇ ਕਈ ਵਾਰ ਔਰਤਾਂ ਦੇ ਪ੍ਰਤੀ ਮਾੜੀ ਜਿਹੜੀ ਸ਼ਬਦਾਵਲੀ ਸੀ, ਉਹਦੀ ਵਰਤੋਂ ਕੀਤੀ ਆ। ਕਈ ਵਾਰ ਉਹਨਾਂ ਨੇ ਇਸ ਤਰ੍ਹਾਂ ਦੇ ਇਸ਼ਾਰੇ ਕੀਤੇ ਨੇ ਜਿਹੜੇ ਮੈਂ ਸਮਝਦਾ ਸਮਾਜ ਦੇ ਅੰਦਰ ਸੱਭਿਆਚਾਰ ਦਾ ਚਿੰਨ੍ਹ ਨਹੀਂ ਮੰਨੇ ਜਾਂਦੇ, ਜਿਹੜੇ ਸਾਡੇ ਸੱਭਿਆਚਾਰ ਦੇ ਉਲਟ ਨੇਗੇ, ਜਿਹੜੇ ਬਹੁਤ ਹੀ ਮਾੜੇ ਮੰਦਭਾਵਨਾ ਨਾਲ ਕੀਤੇ ਗਏ ਨੇਗੇ। ਸੋ ਇਹ ਬਹੁਤ ਮਾੜੀ ਗੱਲ ਆ, ਸੋ ਉਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਹੋਣਾ ਚਾਹੀਦਾ ਗਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿਹੜੀਆਂ ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ, ਸਾਰੇ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਲੋਕਤੰਤਰ ਦੇ ਤਿਉਹਾਰ ਦੇ ਉੱਤੇ, ਜਿਹੜਾ ਕਿ ਇਸ ਗੱਲ ਕਰਕੇ ਬ- ਅੱਧ ਵਿਚਾ ਅੱਧ ਵਿਚਾਲੇ ਆਇਆਗਾ ਕਿ ਪਾਰਲੀਮੈਂਟ ਦੇ ਅੰਦਰ ਚਾਰ ਜਿਹੜੇ ਐਮਐਲਏ ਸੀ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ, ਤੁਸੀਂ ਸਾਰੇ ਇਸ ਲੋਕਤੰਤਰ ਦੇ ਮ- ਤਿਉਹਾਰ ਦੇ ਅੰਦਰ ਆਪਣਾ ਆਪਣਾ ਹਿੱਸਾ ਪਾਓ। ਸਾਰੇ ਜਾਣੇ ਕੱਲ੍ਹ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਵੋਟ ਜਿਹੜੀ ਆ ਉਹ ਜ਼ਰੂਰ ਪਾਉਣ ਜਾਓ। ਨਹੀਂ, ਹਜੇ ਤਾਂ ਹਜੇ ਤਾਂ ਹਜੇ ਤਾਂ ਮੈਨੂੰ ਲੱਗਦਾ ਵਿਦਨ ਵੀਕ ਵੀ ਨਹੀਂ ਹੋਇਆ, ਹਫਤਾ ਵੀ ਨਹੀਂ ਹੋਇਆ, ਹਜੇ ਪ੍ਰੀਮੈਚੁਰ। ਦੇਖੋ, ਕਿਤੇ ਨਾ ਕਿਤੇ ਕੋਈ ਮੋਇਸਚਰ ਦੀ ਪ੍ਰੋਬਲਮ ਆ ਗਈ ਤਾਂ ਉਹ ਅਸੀਂ ਮੋਇਸਚਰ ਨੂੰ ਠੀਕ ਕਰਾਉਣ ਲਈ ਮੈਂ ਅਸੀਂ ਜਿਹੜਾ ਹੈਗਾ ਕੇਂਦਰ ਸਰਕਾਰ ਨਾਲ ਗੱਲ ਕਰਾਂਗੇ। ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਲੱਗਿਆ ਹੋਇਆ। ਅੱਜ ਵੀ ਮੈਂ ਵੀ ਸਾਰੇ ਪੰਚ ਸਰਪੰਚ ਸਾਹਿਬਾਨ ਨੂੰ ਇਹੀ ਸੁਨੇਹਾ ਦਿੱਤਾ ਗਿਆ ਕਿ ਆਪਾਂ ਸਾਰੇ ਜਣੇ ਵਾਤਾਵਰਨ ਨੂੰ ਬਚਾ ਕੇ ਰੱਖੀਏ, ਠੀਕ ਰੱਖੀਏ। ਦੇਖੋ, ਸਾਬਕਾ ਮੁੱਖ ਮੰਤਰੀ ਸਾਹਿਬ ਮਾਫੀਆਂ ਮੰਗਣ ਦੇ ਮਾਹਰ ਨੇ। ਪਹਿਲਾਂ ਵੀ ਉਹਨਾਂ ਨੇ ਕਈ ਵਾਰ ਔਰਤਾਂ ਦੇ ਪ੍ਰਤੀ ਮਾੜੀ ਜਿਹੜੀ ਸ਼ਬਦਾਵਲੀ ਸੀ ਉਹਦੀ ਵਰਤੋਂ ਕੀਤੀ ਆ। ਕਈ ਵਾਰ ਉਹਨਾਂ ਨੇ ਇਸ ਤਰ੍ਹਾਂ ਦੇ ਇਸ਼ਾਰੇ ਕੀਤੇ ਨੇ ਜਿਹੜੇ ਮੈਂ ਸਮਝਦਾ ਸਮਾਜ ਦੇ ਅੰਦਰ ਸੱਭਿਆਚਾਰ ਦਾ ਚਿੰਨ੍ਹ ਨਹੀਂ ਮੰਨੇ ਜਾਂਦੇ, ਜਿਹੜੇ ਸਾਡੇ ਸੱਭਿਆਚਾਰ ਦੇ ਉਲਟ ਨੇਗੇ, ਜਿਹੜੇ ਬਹੁਤ ਹੀ ਮਾੜੇ ਮੰਦਭਾਵਨਾ ਨਾਲ ਕੀਤੇ ਗਏ ਨੇਗੇ। ਸੋ ਇਹ ਬਹੁਤ ਮਾੜੀ ਗੱਲ ਆ, ਸੋ ਉਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਹੋਣਾ ਚਾਹੀਦਾ ਗਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿਹੜੀਆਂ ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ, ਸਾਰੇ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਲੋਕਤੰਤਰ ਦੇ ਤਿਉਹਾਰ ਦੇ ਉੱਤੇ, ਜਿਹੜਾ ਕਿ ਇਸ ਗੱਲ ਕਰਕੇ ਬ- ਅੱਧ ਵਿਚਾ ਅੱਧ ਵਿਚਾਲੇ ਆਇਆਗਾ ਕਿ ਪਾਰਲੀਮੈਂਟ ਦੇ ਅੰਦਰ ਚਾਰ ਜਿਹੜੇ ਐਮਐਲਏ ਸੀ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ, ਤੁਸੀਂ ਸਾਰੇ ਇਸ ਲੋਕਤੰਤਰ ਦੇ ਮ- ਤਿਉਹਾਰ ਦੇ ਅੰਦਰ ਆਪਣਾ ਆਪਣਾ ਹਿੱਸਾ ਪਾਓ। ਸਾਰੇ ਜਾਣੇ ਕੱਲ੍ਹ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਵੋਟ ਜਿਹੜੀ ਆ ਉਹ ਜ਼ਰੂਰ ਪਾਉਣ ਜਾਓ। ਨਹੀਂ, ਹਜੇ ਤਾਂ ਹਜੇ ਤਾਂ ਹਜੇ ਤਾਂ ਮੈਨੂੰ ਲੱਗਦਾ ਵਿਦਨ ਵੀਕ ਵੀ ਨਹੀਂ ਹੋਇਆ, ਹਫਤਾ ਵੀ ਨਹੀਂ ਹੋਇਆ, ਹਜੇ ਪ੍ਰੀਮੈਚੁਰ। ਦੇਖੋ, ਕਿਤੇ ਨਾ ਕਿਤੇ ਕੋਈ ਮੋਇਸਚਰ ਦੀ ਪ੍ਰੋਬਲਮ ਆ ਗਈ ਤਾਂ ਉਹ ਅਸੀਂ ਮੋਇਸਚਰ ਨੂੰ ਠੀਕ ਕਰਾਉਣ ਲਈ ਮੈਂ ਅਸੀਂ ਜਿਹੜਾ ਹੈਗਾ ਕੇਂਦਰ ਸਰਕਾਰ ਨਾਲ ਗੱਲ ਕਰਾਂਗੇ। ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਲੱਗਿਆ ਹੋਇਆ। ਅੱਜ ਵੀ ਮੈਂ ਵੀ ਸਾਰੇ ਪੰਚ ਸਰਪੰਚ ਸਾਹਿਬਾਨ ਨੂੰ ਇਹੀ ਸੁਨੇਹਾ ਦਿੱਤਾ ਗਿਆ ਕਿ ਆਪਾਂ ਸਾਰੇ ਜਣੇ ਵਾਤਾਵਰਨ ਨੂੰ ਬਚਾ ਕੇ ਰੱਖੀਏ, ਠੀਕ ਰੱਖੀਏ।